ਪੌੜੀ ਵੀ ਨਾਲ ਹੀ ਆ ਚੱਲੀ ਵੇ, ਪੌੜੀ ਤੇ ਲਾ ਲੈਂਦਾ।
ਉਹ ਕੋਈ ਨਹੀਂ, ਮਾੜੀ ਹਿਲਾ ਲਓ, ਮਾੜੀ ਹਿਲਾ ਲਓ। ਹਾਂ, ਮਾੜੀ ਹਿਲਾ ਲਓ। ਨਹੀਂ ਨਹੀਂ, ਲੱਥ ਗਈ, ਲੱਥ ਗਈ ਆ, ਲੱਥ ਗਈ ਪੌੜੀ।
ਨਹੀਂ ਨਹੀਂ, ਲੱਥੀ
ਚਲੋ ਚਲ ਆ ਜੀ। ਲਓ ਜੀ, ਬਾਹਰ ਮੈਂ ਤੁਹਾਨੂੰ ਦਿਖਾਉਣਾ ਵਾਂ ਕਿ ਬਹੁਤ ਹੀ ਜ਼ਿਆਦਾ ਹਨੇਰੀ ਆਉਣ ਕਰਕੇ ਨਾ ਸਾਡੀ ਜਿਹੜੀ ਵੇਲ ਆ ਉਹ ਡਿੱਗ ਚੁੱਕੀ ਆ। ਬੜੇ ਵਧੀਆ ਵਧੀਆ ਫੁੱਲ ਲੱਗੇ ਹੁਣ। ਤੁਹਾਨੂੰ ਮੈਂ ਚੈੱਕ ਕਰਾਉਣਾ ਵਾ ਵੀ ਵੇਲ ਜਿਹੜੀ ਆ ਡਿੱਗੀ ਆ। ਨਹੀਂ ਨਹੀਂ, ਚੇਤਾ ਤਾਂ ਨਹੀਂ ਭੁੱਲਾ, ਇਹਨੂੰ ਦਿਨੇ ਕਰਾਂਗੇ ਸੈੱਟ। ਸਾਰੀ ਗਲੀ ਢੱਕੀ ਗਈ ਸਾਡੀ। ਤੇ ਰੱਸੇ ਅੱਗੇ ਨਾਲੋਂ ਪੱਕੇ ਪਾਵਾਂਗੇ, ਕਿਉਂਕਿ ਇਹ ਰੱਸਾ ਜਿਹੜਾ ਨਾ, ਇਹ ਰੱਸਾ ਟੁੱਟ ਗਿਆ ਸੀ, ਕੱਚਾ ਸੀ ਰੱਸਾ, ਤੇ ਪੱਕਾ ਰੱਸਾ ਪਾ ਕੇ ਇਹਨੂੰ ਚੁੱਕ ਦਾਂਗੇ ਸਵੇਰੇ। ਆਹ ਜੀ ਮਿੱਤਰੋ, ਆਪਣੀ ਰਾਤ ਦੀ ਵੇਲ ਡਿੱਗੀ ਆ। ਹਨੇਰੀ ਬਹੁਤ ਜ਼ਿਆਦੀ ਹੋਣ ਕਰਕੇ ਨਾ ਤੇ ਵੇਲ ਜਿਹੜੀ ਆ ਉਹ ਪਹਿਲਾਂ ਇਸ ਤਰ੍ਹਾਂ ਹੀ ਬੜੀ ਵਧੀਆ ਲੱਗਦੀ, ਤੁਹਾਨੂੰ ਪਤਾ ਮੈਂ ਕਈ ਵਾਰਾਂ ਇੱਥੇ ਵਲੌਗ ਪਾਉਂਦਾ, ਉਹਦੇ ਵਿੱਚ ਵੇਖਦੀ ਆ। ਤੇ ਹੁਣ ਸਾਨੂੰ ਇਹ ਵੀ ਨਹੀਂ ਪਤਾ ਵੀ ਟੁੱਟ ਨਾ ਗਈ ਹੋਵੇ, ਪਰ ਸ਼ਾਇਦ ਟੁੱਟਣ ਤੋਂ ਬਚਾਅ ਵਾ। ਬਾਕੀ ਯਾਰ ਹੋਇਆ ਤਾਂ ਧੱਕਾ ਹੀ ਆ। ਤੁਸੀਂ ਕਿੱਧਰੋਂ ਆਏ?
ਅਸੀਂ ਵੇਲ ਵੇਖ ਕੇ ਆਏ।
ਆਹੋ,
ਬੜੇ ਦੁੱਖ ਹੁੰਦਾ ਪਿਆ ਦੇਖ।
ਚੱਲ ਕੋਈ ਨਹੀਂ, ਟੈਨਸ਼ਨ ਨਾ ਲਓ, ਇਹ ਆਪਾਂ ਚੁੱਕ ਦੇਣੀ ਆ, ਟੁੱਟੀ ਨਹੀਂ ਹੈਗੀ। ਆਹ ਵੇਖੋ, ਟੁੱਟੀ ਨਹੀਂ ਹੈ ਨਾ, ਇਹ ਨਾ ਮੁੜੀ ਆ। ਤੇ ਆਹੋ ਰਾਤ ਹੀ ਮੈਂ ਆਹ ਤਾਂਹੀਓ ਪੌੜੀ ਲਾ ਗਿਆ ਹਾਂ, ਮੈਂ ਕਿਹਾ ਵੀ ਹਨੇਰੀ ਨੂਰੀ ਬੜੀ ਆਉਣੀ ਆ। ਤੇ ਇਹਦਾ ਮੋਢਾ ਨਾ ਜਿਹੜਾ ਉਹ ਉੱਥੋਂ ਨਾ ਮੇਰੇ ਖਿਆਲ ਨਾਲ ਹੈ ਹੀ ਇਸ ਤਰ੍ਹਾਂ ਦਾ ਸੀ, ਇਹ ਵਿੰਗਾ ਸੀ ਤੇ ਆਪਾਂ ਨੂੰ ਐਂ ਲੱਗਣ ਡਿਆ ਵੀ ਟੁੱਟ ਗਿਆ, ਪਰ ਨਹੀਂ, ਇਹ ਟੁੱਟਾ ਨਹੀਂ ਆ, ਸਹੀ ਆ। ਤੇ ਬਾਕੀ ਇੱਦਾਂ ਵਾ ਵੀ ਬ- ਰਾਤ ਹਨੇਰੀ ਇੰਨੀ ਜ਼ਿਆਦੀ ਸੀ ਤੇ ਉੱਤੋਂ ਵੇਖੋ ਵੀ ਇਹਦਾ ਭਾਰ ਕਿੰਨਾ ਵਾ, ਵੇਲ ਦਾ ਭਾਰ ਵੀ ਵੇਖੋ ਨਾ, ਸਾਰੀ ਗਲੀ ਦੇ ਨੇ ਮਲੱਕ ਲਈ ਸਾਡੀ। ਇੱਦਾਂ ਦੀ ਹਨੇਰੀ ਨਹੀਂ ਆਈ ਮੇਰੇ ਖਿਆਲ ਨਾਲ ਅੱਜ ਤੱਕ ਜਿੰਨੀ ਆਈ ਆ ਰਾਤ, ਬਹੁਤ ਜ਼ਿਆਦਾ ਹਨੇਰੀ ਸੀ। ਚਲੋ ਆਹ ਤੇ ਇੱਕ ਪੱਕੇ ਰੁੱਖ ਹੁੰਦੇ ਨਾ ਜਿਹੜੇ ਝੱਲ ਝੁੱਲ ਜਾਂਦੇ ਆ, ਜਿਹੜਾ ਵੇਲ ਦਾ ਮੋਢ ਆ ਉਹ ਇੰਨਾ ਜ਼ਿਆਦਾ ਨਹੀਂ ਮਜ਼ਬੂਤ ਹੁੰਦਾ ਵੀ ਉਹ ਆਪਣਾ ਆਪ ਭਾਰ ਝੱਲ ਸਕੇ। ਤੇ ਭਾਰ ਵੀ ਕੋਈ ਥੋੜ੍ਹਾ ਨਹੀਂ ਆ, ਭਾਰ ਵੀ ਵੇਲ ਦਾ ਵੇਖੋ ਕਿੰਨਾ ਜ਼ਿਆਦਾ ਵਾ। ਆਹ ਵੇਖ ਲਓ, ਤੁਸੀਂ ਵੇਖ ਹੀ ਸਕਦੇ ਤੁਹਾਡੇ ਸਾਹਮਣੇ ਆ। ਤੇ ਹੁਣ ਇਹਨੂੰ ਇੱਦਾਂ ਕਰਦੇ ਆ ਵੀ ਘੜੀ ਕੁ ਨੂੰ ਨਾ, ਜਾਂ ਹੁਣੇ ਹੀ ਲੋਕਾਂ ਨੇ ਅੱਜ ਐਤਵਾਰ ਹੈਗਾ ਵਾ, ਕੰਮਾਂ ਕਾਰਾਂ ਤੇ ਘੱਟ ਜਾਣਾ ਵਾ, ਪਰ ਫਿਰ ਵੀ ਜੇ ਕਿਸੇ ਨੇ ਲੰਘਣਾ ਟੱਪਣਾ ਵਾ ਤੇ ਉਹਨਾਂ ਲਈ ਔਖਾ ਹੋਣਾ ਵਾ। ਤੇ ਆਹ ਤੁਸੀਂ ਵੇਖ ਸਕਦੇ ਜੀ, ਇੱਧਰ ਦੇਖੋ। ਇਹਨੂੰ ਹੁਣ ਫੁੱਲ ਕੋਸ਼ਿਸ਼ ਕਰਾਂਗੇ ਵੀ ਮਿੰਟੋ ਮਿੰਟ ਇਹਨੂੰ ਚੁੱਕ ਸਕੀਏ। ਤੇ ਰਾਤ ਮੈਂ ਇੱਕ ਰੱਸਾ ਜਿਹਾ ਲੈ ਕੇ ਆਇਆ ਹਾਂ, ਬਾਕੀ ਇੱਕ ਰੱਸਾ ਟੁੱਟ ਗਿਆ, ਇਹਦੇ ਨਾਲ ਰੱਸਾ ਵੀ ਬੰਨਿਆ ਸੀ ਤੇ ਰੱਸਾ ਵੀ ਟੁੱਟ ਗਿਆ। ਤੇ ਹੁਣ ਇਹਨੂੰ ਸੈੱਟ ਕਰਦੇ ਹਾਂ। ਅੰਮੀ ਕਰੀਏ ਫਿਰ ਵੇਲ ਨੂੰ ਸੈੱਟ?
ਬਾਕੀ ਚਲੋ ਟੁੱਟਣ ਤੋਂ ਬਚਾਅ ਹੋ ਗਿਆ ਵਾ, ਇਹਨੂੰ ਦੁਬਾਰਾ ਫੇਰ ਚੁੱਕਦੇ ਹਾਂ, ਕਿਉਂਕਿ ਇਹ ਇਹਨੂੰ ਪੰਜ ਸਾਲ ਹੋ ਗਏ ਵੇਲ ਲਾਈ ਨੂੰ। ਇਹ ਆਈਦੀ ਨਹੀਂ ਆ ਵਿਚਾਰੀ, ਇਹਨੂੰ ਮੰਮੀ ਨੇ ਮਸਾਂ ਕਿਤੇ ਲਾਇਆ ਤੇ ਇਹਨੂੰ ਪੰਜ ਸਾਲ ਹੋ ਗਏ ਸੀ ਤੇ ਬੜੀ ਮਿਹਨਤ ਨਾਲ ਮੰਮੀ ਨੇ ਪਾਲਿਆ, ਰੋਜ਼ ਜਾ ਕੇ ਕੱਟ ਕੱਟ ਕੇ ਕੱਟ ਕੱਟ ਕੇ ਇਹਨੂੰ ਕਦੀ ਇੱਧਰੋਂ ਕੱਟਤਾ, ਕਦੀ ਉੱਧਰੋਂ ਕੱਟਤਾ। ਇਹਦੇ ਵਿੱਚ ਮੈਂ ਕਿਹਾ ਕਈ ਵਿਚਾਰੀਆਂ ਚਿੜੀਆਂ ਦੇ ਘਰ ਘੁਰਵੇਂ ਹੋਣੇ ਆ ਤੇ ਉਹ ਵੀ ਇੱਥੇ ਕੁ ਪਾਇਆ ਸੀ ਆਲਣਾ ਜਿਹਾ ਇੱਕ ਨੇ, ਇਹਦੇ ਨਾਲ ਵਿੱਚ ਆਲਣਾ ਪਾਇਆ ਸੀ ਤੇ ਮੇਰੇ ਖਿਆਲ ਨਾਲ ਉਹ ਵੀ ਵਿਚਾਰੀਆਂ ਉੱਡ ਉੱਡ ਗਈਆਂ। ਆਹ ਵੇਖੋ ਲਿਆਣ ਕੇ ਬੰਨੇ ਸੀ ਦੂਜੇ ਜਿਹੜੇ ਬਣਾਏ ਹੁੰਦੇ ਆ ਚਿੜੀਆਂ ਲਈ, ਤੇ ਪਰ ਮੇਰੇ ਖਿਆਲ ਨਾਲ ਨਹੀਂ ਕੁਛ ਬਚਿਆ। ਮੈਂ ਤੁਹਾਨੂੰ ਦਿਖਾਉਣਾ ਵਾਂ ਵੀ ਆਹ ਰੱਸਾ ਸੀ, ਇੱਧਰ ਰੱਖੋ, ਆਹ ਰੱਸਾ ਟੁੱਟ ਗਿਆ ਮਿੱਤਰੋ। ਇਹ ਤੇ ਊਂ ਕੱਚਾ ਜਿਹਾ ਹੋ ਗਿਆ ਵਾ, ਜਿਸ ਤਰ੍ਹਾਂ ਮੰਨ ਲਓ ਵੀ ਇਹਨੂੰ ਹੋ ਗਏ ਹੋਣਗੇ ਤਿੰਨ ਚਾਰ ਸਾਲ ਹੋ ਗਏ ਸੀ ਤੇ ਅਸੀਂ ਆਖੀਦਾ ਸੀ ਵੀ ਚੱਲ ਕੋਈ ਗੱਲ ਨਹੀਂ ਆ, ਵੀ ਸਰ ਨਹੀਂ ਡਿਆ ਵਾ, ਪਰ ਨਹੀਂ, ਸਾਰਿਆਂ ਨਾ ਕਰੋ। ਜੇ ਜ਼ਿੰਦਗੀ ਦੇ ਵਿੱਚ ਜੇ ਕੁਛ ਕਰਨਾ ਨਾ ਉਹਨੂੰ ਕਰ ਲੈਣਾ ਚਾਹੀਦਾ, ਪਤਾ ਕਿਉਂ? ਕਿਉਂਕਿ ਬਾਅਦ 'ਚ ਪਛਤਾਉਣ ਨਾਲੋਂ ਕੋਈ ਫਾਇਦਾ ਨਹੀਂ। ਚਲੋ ਹੁਣ ਤੇ ਨੁਕਸਾਨ ਹੋਣ ਤੋਂ ਬਚ ਗਿਆ, ਇਹੀ ਬਿਲਕੁਲ ਛੋਟਾ ਜਿਹਾ ਨੁਕਸਾਨ। ਕਈ ਜ਼ਿੰਦਗੀ ਦੇ ਵਿੱਚ ਕਈ ਨੁਕਸਾਨ ਇਹੋ ਜਿਹੇ ਹੁੰਦੇ ਜਿਹੜੇ ਆਪਾਂ ਜਾਣ ਬੁੱਝ ਕੇ ਕਰਾ ਲੈਂਦੇ ਹਾਂ, ਆਪਾਂ ਨੂੰ ਪਤਾ ਵੀ ਹੁੰਦਾ ਵੀ ਆਪਾਂ ਉਹ ਚੀਜ਼ ਨੂੰ ਸਹੀ ਕਰ ਸਕਦੇ ਹਾਂ। ਜਿੱਦਾਂ ਕਿ ਆਹ ਐਗਜ਼ਾਮਪਲ ਰੱਸੇ ਦੀ ਲਾ ਲਓ, ਵੀ ਰੱਸਾ ਅਸੀਂ ਨਵਾਂ ਪਾ ਦਿੰਦੇ ਤੇ ਸ਼ਾਇਦ ਇੰਨਾ ਜ਼ਿਆਦਾ ਨਾ ਨੁਕਸਾਨ ਹੁੰਦਾ। ਟੈਨਸ਼ਨ ਨਹੀਂ ਲੈਣੀ। ਆ ਵੇਖੋ, ਆਹ ਰੱਸਾ ਨਵਾਂ ਲੈ ਆਂਦਾ ਸੀ ਮੈਂ ਰਾਤ ਹੀ, ਤੇ ਆਹ ਵੀ ਐਵੇਂ ਬੰਨ੍ਹ ਦਿੰਦੇ ਆਪਾਂ। ਜਿਹੜਾ ਟੁੱਟਾ ਰੱਸਾ ਇਹਦੀ ਵੀ ਹੈਲਪ ਲੈ ਲੈਂਦੇ ਆ ਨਾ, ਪਰ ਇਹ ਇਹ ਕੱਚਾ ਜੇ।
ਥੱਲੇ ਤੋਂ ਤਾਂ ਵਾਧੂ ਦੀ।
ਨਹੀਂ, ਇਕੱਲੇ ਤੋਂ ਕਿੱਥੇ ਵੱਜਣੀ ਆ, ਨਾਲ ਇੱਕ ਦੋ ਜਣੇ ਹੋਰ ਚਾਹੀਦੇ ਆ। ਇਕੱਲੇ ਤੋਂ ਤਾਂ ਨਹੀਂ ਮੇਰੇ ਤੋਂ ਵੱਜਣੀ। ਪਹਿਲਾਂ ਰੱਸਾ ਆਹ ਜਿਹੜਾ ਸੀ, ਇੱਧਰ ਦੇਖੋ, ਆਹ ਵੇਖੋ ਕਿਸ ਤਰ੍ਹਾਂ ਦੀ ਹਾਲਤ ਹੋਈ ਪਈ ਇਹਦੀ। ਤੇ ਬਾਅਦ 'ਚ ਹੁਣ ਮੈਂ ਰਾਤ ਉਹਨਾਂ ਨੂੰ ਦੱਸ ਕੇ ਵੀਡੀਓ ਵਿਖਾ ਕੇ ਆਹ ਰੱਸਾ ਲੈ ਕੇ ਆਇਆ। ਉਹ ਕਹਿੰਦੇ ਵੀ ਇਹਦੀ ਜਿਹੜੀ ਬੁਨਿਆਦ ਆ ਇਹ ਥੋੜ੍ਹੀ ਜ਼ਿਆਦਾ ਆ ਇਹ ਰੱਸੇ ਨਾਲੋਂ। ਕਹਿੰਦੇ ਕਿ ਉਹ ਸਾਲ ਇੱਕ ਰੱਸਾ ਕੱਢ ਜੇ ਇੰਨਾ ਹੀ ਬੜਾ ਹੁੰਦਾ, ਤੁਹਾਡਾ ਫਿਰ ਚਾਰ ਸਾਲ ਕੱਢ ਗਿਆ। ਤੇ ਪਹਿਲਾਂ ਇਹ ਰੱਸੇ ਦੇ ਨਾਲ ਅਸੀਂ ਇਹ ਨਹੀਂ ਵੀ ਇਕੱਲੀ ਇਹ ਬੰਨਤੀ ਸੀ, ਪਹਿਲਾਂ ਇਹ ਰੱਸੇ ਦੇ ਨਾਲ ਅਸੀਂ ਪੀਂਘ ਪਾਈ ਹੁੰਦੀ ਹੁੰਦੀ ਸੀ ਤੇ ਬੜੇ ਝੂਟੇ ਲਏ ਇਹਦੇ ਨਾਲ। ਤੇ ਉਹ ਪੁਰਾਣਾ ਹਰੇਕ ਚੀਜ਼ ਜਿਹੜੀ ਆ ਉਹ ਵਰਤਣ ਵਾਲੀ ਉਹ ਪੁਰਾਣੀ ਤੇ ਹੋਣੀ ਆ। ਹਾਂਜੀ, ਗਾਲੜ ਲੱਭਦਾ ਫਿਰਦਾ, ਘਰ ਕਿੱਧਰ ਗਿਆ, ਕਿੱਥੇ ਆ?
ਭੱਜ ਗਿਆ ਏਦਾਂ ਕਿਉਂ ਡਰਦਾ?
ਲੈ ਵਿਚਾਰਾ ਗਾਲੜ ਵੀ ਸੀ, ਉਹਦਾ ਵੀ ਇੱਥੇ ਘਰ ਸੀ ਵਿਚਾਰੇ ਦਾ। ਉਹਨੂੰ ਕਹੋ ਕੋਈ ਨਹੀਂ ਘੜੀ ਕੁ ਤੱਕ ਤੂੰ ਟੈਨਸ਼ਨ ਨਾ ਲੈ, ਘੜੀ ਕੁ ਤੱਕ ਸੈੱਟ ਹੋ ਜਾਣਾ ਵਾ।
ਮੇਰਾ ਘਰ ਬਣ ਹੀ ਜਾਣਾ ਵਾ।
ਅੰਮੀ ਬੰਨੀਏ ਇਹ ਰੱਸੀ, ਕਿੱਥੇ ਬੰਨਾਂਗੇ?
ਹਾਂ, ਮੈਂ ਕਿਹਾ ਆੜੀਆਂ ਹੌਲੀਆਂ ਹੌਲੀ ਕੱਟ ਦਿੰਦੇ ਆ ਤਾਂ।
ਕੱਟ ਦਈਏ?
ਹਾਂ, ਆੜੀਆਂ ਵਿਚਾਰੀਆਂ ਨਾ।
ਆਹੋ, ਮਾੜੀ ਜਿਹੀ ਹੌਲੀ ਕਰ ਲਈਏ ਇਹਨੂੰ, ਹਨਾ?
ਆਹੋ। ਕਟਰ ਕਿੱਥੇ ਆ?
ਕਟਰ ਲਿਆਉਣਾ ਮੈਂ ਇਹਨੂੰ। ਆਹੋ ਵਾਕਿਆ ਗੱਲ ਸਹੀ ਆ, ਇਹਨੂੰ ਨਾ ਮਾੜੀ ਮਾੜੀ ਆਪਾਂ ਹੌਲੀ ਕਰ ਦਿੰਦੇ ਆ, ਜਿੱਦਾਂ ਵੀ ਜ਼ਿਆਦਾ ਭਾਰੀ ਆ। ਉੱਤੋਂ ਕੰਡੇ ਬੜੇ ਲੱਗੇ ਇਹਨੂੰ। ਓਹੋ, ਫੁੱਲ ਵਾਲੀ ਆ ਗਈ।
ਆਹ ਕੱਟੀਏ ਮਾੜੀਆਂ ਨਿੱਕੀਆਂ ਨਿੱਕੀਆਂ, ਫਿਰ ਵੀ ਮਾੜਾ ਮੋਟਾ ਫਰਕ ਪਊਗਾ। ਨਿੱਕੀਆਂ ਨਿੱਕੀਆਂ ਜਿਹੜੀਆਂ ਟਾਹਣੀਆਂ ਵਾ ਨਾ, ਉਹ ਆਪਾਂ ਕੱਟ ਦਿੰਦੇ ਆ, ਤੇ ਜਿਸ ਤਰ੍ਹਾਂ ਲਾ ਲਓ ਵੀ ਮਾੜੀ ਜਿਹੀ ਹੌਲੀ ਹੋ ਜੂਗੀ। ਆਹ ਵੇਖੋ ਤੁਹਾਡੇ ਸਾਹਮਣੇ ਕਿੰਨੀ ਸੰਘਣੀ ਆ। ਇਹਨੂੰ ਮਾੜੀ ਜਿਹੀ ਇਹਨੂੰ ਇਹਨੂੰ ਮਾੜਾ ਜਿਹਾ ਹੌਲਾ ਕਰਦੇ ਆ, ਕਿਉਂਕਿ ਖਿੱਚਣੀ ਸੌਖੀ ਹੋ ਜੂਗੀ ਜੇ ਕੋਈ ਨਾ ਵੀ ਆਊਗਾ, ਕਿਉਂਕਿ ਸਵੇਰੇ ਸਵੇਰ ਦਾ ਵੇਲਾ, ਜੇ ਕੋਈ ਜ਼ਿਆਦਾ ਉੱਠੇ ਨਹੀਂ ਆ, ਤੇ ਅੱਜ ਹੈਗਾ ਵੀ ਐਤਵਾਰ ਆ, ਅਗਲਿਆਂ ਨੇ ਕਹਿਣਾ ਵੀ ਸਾਨੂੰ ਤੰਗ ਕਰਨ ਡਏ ਆ, ਤੇ ਕਿਸੇ ਨੂੰ ਤੰਗ ਕਰਨ ਨਾਲੋਂ ਆਪਾਂ ਆਪ ਹੀ ਲੱਗੇ ਰਹਿੰਦੇ ਹਾਂ, ਤੇ ਜਿੰਨੇ ਕੁ ਜੋਗੇ ਹੋਵਾਂਗੇ ਕਰ ਦਾਂਗੇ। ਬਾਕੀ ਫਿਰ ਵੀ ਚਲੋ ਸਾਥ ਤੇ ਹਰ ਕੋਈ ਦੇ ਦਿੰਦਾ ਵਾ, ਕਿਉਂਕਿ ਵਧੀਆ ਜੇ ਬੋਲ ਬਾਣੀ ਆਪਣੀ, ਤੇ ਸਾਥ ਤੋਂ ਤੇ ਕੋਈ ਗੱਲ ਨਹੀਂ। ਚੱਲ ਆਪਾਂ ਮੈਂ ਕਿਹਾ ਕਿਸੇ ਨੂੰ ਤੰਗ ਕੀ ਕਰਨਾ ਵਾ, ਤੇ ਆਪਾਂ ਆਪ ਹੀ ਕਰ ਦਈਏ। ਹੁਣ ਮੇਰੇ ਇਕੱਲੇ 'ਚ ਤਾਂ ਇੰਨੀ ਜਾਨ ਹੈ ਨਹੀਂ ਗੀ ਵੀ ਮੈਂ ਇਕੱਲਾ ਹੀ ਚੁੱਕਦਾ ਇਹਨੂੰ, ਫਿਰ ਵੀ ਪਰ ਇੱਕ ਦੋ ਜਣੇ ਓਨੇ ਚਿਰ ਨੂੰ ਉੱਠ ਪੈਣਗੇ, ਓਨਾ ਚਿਰ ਮੈਂ ਹੌਲੀ ਕਰ ਲਾਂ ਵੇਲ।
ਫੇਰ ਲੱਗ ਜਾਣੇ ਆ।
ਆਹੋ, ਉਹ ਤੇ ਫੇਰ ਲੱਗ ਜਾਣਗੇ, ਕੋਈ ਗੱਲ ਨਹੀਂ ਆ।
ਜਿਹੜੇ ਜਿਹੜੇ ਨੂੰ ਨਹੀਂ ਲੱਗੇ।
ਗੱਲ ਇਹ ਸੀ ਨਾ ਅੰਮੀ, ਗੱਲ ਵੇਲ ਦੀ ਨਹੀਂ ਸੀ, ਗੱਲ ਚੱਕਰ ਇਹ ਸੀ ਰੱਸਾ ਮਾੜਾ ਸੀ। ਉਹ ਰੱਸਾ ਭਲਾ ਕਦੋਂ ਦਾ ਵਾ, ਚਾਰ ਪੰਜ ਸਾਲ ਹੋ ਗਏ ਉਹਨੂੰ ਅੰਮੀ, ਤੇ ਉੱਤੇ ਪਹਿਲਾਂ ਅਸੀਂ ਪੀਂਘਾਂ ਝੂਟਦੇ ਰਹੇ ਹਾਂ, ਬਾਅਦ ਚ ਆਪਾਂ ਇਹਨੂੰ ਬੰਨਤਾ, ਬਾਅਦ ਚ ਅਸੀਂ ਇਹਨੂੰ ਬੰਨਤਾ, ਤੇ ਉਹ ਇਹ ਮੈਂ ਹੀ ਤੋੜੀ ਹੋਣੀ ਪਰਲੇ ਪਾਸਿਓਂ।
ਹੂੰ ਹੂੰ। ਪਰ ਆਹ ਤੇ ਟਾਹਣੀ ਟੁੱਟੀ ਪਈ ਆ। ਇਹ ਕਿਹਨੇ ਤੋੜੀ ਹੋਈ? ਕੱਟ ਕੱਟ ਕੇ ਤੂੰ ਰੱਖੀ ਗਿਆ ਉਦਾਂ ਹੀ, ਫੁੱਲਾਂ ਵਾਲੀਆਂ ਵੀ ਕੱਟਤੀਆਂ।
ਹਾਂ, ਓਹੋ ਰੁਕ ਜਾਓ, ਧਿਆਨ ਨਾਲ ਕੰਡੇ ਨਾ ਮਰਾ ਲਿਓ।
ਆਏ
ਉਹ ਭਰਾਵਾ ਧਿਆਨ ਨਾਲ ਕੰਡੇ ਕੁੰਡੇ ਨਾ ਮਰਾ ਲਿਓ।
ਕਿੰਨੇ ਫੁੱਲ ਸੀ ਇਹਨੂੰ ਵੀ।
ਓਏ ਆਹੋ, ਮੈਂ ਉਹ ਵੀ ਅੱਗੇ ਇੱਕ ਗਲਤੀ ਕਰ ਲਈ, ਆਹ ਫੁੱਲਾਂ ਵਾਲੀ ਕੱਟ ਬੈਠਾ ਤੇ ਆ ਵੀ ਮਗਰੋਂ ਕੱਟਤੀ। ਉਹ ਚੱਲ ਕੋਈ ਗੱਲ ਨਹੀਂ ਅੰਮੀ, ਟੈਨਸ਼ਨ ਨਹੀਂ ਲੈਣੀ।
ਚੱਲ ਤੇ
ਚਲੋ ਫਿਰ ਪਾ ਕੇ ਰੱਸਾ ਤੇ ਇੱਧਰੋਂ ਇੱਥੇ ਕਿ ਰੱਸਾ ਪਾਉਣਾ ਮੈਂ, ਤੇ ਗੱਲ ਸੁਣੋ ਅੰਮੀ, ਇੱਥੇ ਕਿ ਰੱਸਾ ਪਾਉਣਾ ਮੈਂ ਤੇ ਆਪਾਂ ਫੜ ਕੇ ਤੇ ਆਪਾਂ ਬਾਅਦ ਮੈਂ ਆ ਮਾਉਂਟੀ ਤੇ ਚੱਲ ਜੂੰਗਾ ਤੇ ਆਪਾਂ ਤਾਂ ਚੁੱਕ ਦਈਏ।
ਹੂੰ। ਹੋਰ ਕਿਸੇ ਨੂੰ ਨਾਲ ਲਿਆ।
ਨਾਲ ਕੀ, ਨਾਲ ਕਿਹਨੂੰ ਲਿਆਵਾਂ ਹੁਣ ਮੈਂ? ਉਹ ਮੇਰੇ ਨਾਲ ਆ ਜਾਓ ਓਏ, ਆਵਾਜ਼ ਮਾਰੀ ਕਿਸੇ ਨੇ ਨਹੀਂ ਸੁਣੀ। ਇਧਰੋਂ ਕੱਟੋ ਅੰਮੀ, ਆ ਵੇਖੋ ਆਹ ਕੀ ਬਣਿਆ ਆ। ਨਹੀਂ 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 ਨਹੀਂ, ਇਹਦੇ ਚ ਨਾ ਚਿੜੀ ਦਾ ਘਰ ਜੀ ਅੰਮੀ।
ਘੁੱਗੀ ਦਾ ਹੋਣਾ ਵਾ।
ਉਹ ਢੱਠ ਗਿਆ ਵਿਚਾਰੀ ਦਾ ਘਰ ਅੰਮੀ।
ਘੁੱਗੀ ਦਾ ਹੀ ਆਲਣਾ।
ਆਏ ਆਏ, ਆ ਘੁੱਗੀ ਦਾ ਆਲਣਾ ਅੰਮੀ। ਰਹਿਣ ਦੋ ਪਰ ਅੰਮੀ, ਕੀ ਪਤਾ ਆਣ ਕੇ ਫੇਰ ਬਹਿ ਹੀ ਜਾਵੇ ਵਿਚਾਰੀ, ਹਨਾ
ਆਹੋ, ਵਿਚਾਰੀ ਆਲਣਾ ਪਾਉਣ ਡਈ ਹੁੰਦੀ ਰੋਜ਼।
ਯਾਰ। ਘੁੱਗੀ ਦਾ ਆਲਣਾ ਸੀ ਵਿਚਾਰੀ ਦਾ ਤੇ ਉਹ ਵੀ ਢੱਠ ਗਿਆ।
ਪਰ ਰੱਬ ਆ ਨਾ, ਕਿਸੇ ਕੋਈ ਹੋਰ ਸੁੱਟ ਦਿੰਦਾ ਨਾ ਮੈਂ ਵੇਲ ਤੇ ਆਪਾਂ ਆਪਾਂ ਲੜਾਈ ਕਰਨੀ ਸੀ, ਆਪਾਂ ਤੇ ਗਲ ਪੈਣਾ ਸੀ ਜਾ ਕੇ।
ਫਿਰ ਆਪਾਂ ਲੜਾਈ ਫਿਰ ਆਪਾਂ ਲੜਾਈ ਫਿਰ ਆਪਾਂ ਹੁਣ
ਹੁਣ ਰੱਬ ਨੇ ਸੁੱਟਤੀ ਵੇਲ ਤੇ ਆਪਾਂ ਕੁਛ ਨਹੀਂ ਕਰ ਸਕਦੇ।
ਆਪਾਂ ਤੇ ਇਹਨੂੰ ਹੁਣ ਟੰਗ ਸਕਦੇ ਤੇ ਇਹਨੂੰ ਤਾਂ ਬੰਨ।
ਮੈਂ ਰੱਸਾ ਬੰਨ੍ਹਦਾ ਵਾਂ ਤੇ ਆਪਾਂ ਕੋਸ਼ਿਸ਼ ਕਰਦੇ ਹਾਂ, ਤਾਂ ਤੁਸੀਂ ਵੀ ਨਾਲ ਹੈਲਪ ਕਰਾਇਓ ਮੇਰੇ, ਠੀਕ ਆ? ਤੇ ਆਪਾਂ ਬੰਨ੍ਹ ਦੇਣੀ ਆ। ਆਹ ਵੀਰ ਆਇਆ ਸੀ ਸੁੱਤਾ ਉੱਠ ਕੇ ਵਿਚਾਰਾ ਮੇਰੇ ਲਈ ਹੈਲਪ ਕਰਾਉਣ, ਸ਼ਾਬਾਸ਼। ਲਓ ਜੀ ਰੱਸਾ ਲੈਣ ਦਾ ਜਿਹੜਾ ਜਿਹੜਾ ਮਜ਼ਬੂਤ ਵਾਲਾ ਪੱਕੇ ਵਾਲਾ। ਹੁਣ ਵੇਖੋ ਇਹ ਕਿੰਨਾ ਕੁ ਚਿਰ ਕੱਢਦਾ ਵਾ। ਤੇ ਇਹਨੂੰ ਪਹਿਲਾਂ ਤੇ ਆਪਾਂ ਲਈਏ ਖੋਲ, ਇਹਨੂੰ ਡਬਲ ਕਰ ਲਈਏ। ਰੱਸਾ ਤੇ ਮਜ਼ਬੂਤ ਲੱਗਣ ਦਿਆ ਮੈਨੂੰ। ਇੱਕ ਰੱਸਾ ਪਾਈਏ ਇੱਥੇ, ਆਹ ਰੱਸਾ ਇੱਕ ਇੱਥੇ ਪਾ ਦਈਏ, ਇੱਕ ਇੱਧਰ ਦੀ ਪਾਈਏ, ਕਿਉਂਕਿ ਇਹ ਮਜ਼ਬੂਤ ਹੋ ਜਾਊਗਾ ਨਾ ਫਿਰ ਕੰਮ। ਤੇ ਫਿਰ ਜਿਹੜਾ ਕੋਈ ਜ਼ੋਰ ਵਾਲਾ ਬੰਦਾ ਉਹ ਮੇਰੇ ਨਾਲ ਕੋਠੇ ਚੜੂਗਾ। ਲਓ ਜੀ ਇੱਧਰ ਨਾ ਰੱਸਾ ਆਪਾਂ ਮਜ਼ਬੂਤ ਕਰਕੇ ਬੰਨਣ ਡਏ ਆ, ਤੇ ਬਾਕੀ ਫਿਰ ਵੀ ਚਲੋ ਜਿੰਨਾ ਚਿਰ ਟਿਕਣਾ ਇਹਨੇ ਫਿਰ ਉਨਾ ਚਿਰ ਹੀ ਟਿਕਣਾ।
ਇੱਧਰ
ਤੇ ਇੱਦਾਂ ਰੱਸਾ ਪਾ ਕੇ ਮੁੜ ਕੇ ਆਹ ਉੱਥੇ ਕਿਤੇ ਇੱਕ ਰੱਸਾ ਪਾ ਦਿੰਦੇ ਆ, ਪਰ ਜ਼ਿਆਦਾ ਨਾ ਮੁੜ ਕੇ ਖਿੱਚਿਆ ਜਾਵੇ ਹਨਾ, ਇਹ ਨਾ ਮੁੜ ਕੇ ਟੁੱਟ ਹੀ ਜਾਵੇ, ਸੈੱਟ ਨਾ ਹੋਵੇ।
ਉੱਤੇ ਤੇ ਇਦਾਂ ਹੀ ਆ ਤਾਂ ਕੱਟਦੇ ਆ ਨਾ, ਇਹ ਐ ਪਾ ਕੇ ਮੁੜ ਕੇ ਐ ਹੀ ਇਦਾਂ ਹੀ ਐ ਲੈਣ।
ਚੱਲ ਕੋਈ ਨਹੀਂ,
ਪਤਾ ਭਾਰੀ ਹੋ ਗਈ ਆ ਨਾ ਜ਼ਿਆਦੀ।
ਕਰਨ ਦੇ ਸੈੱਟ ਮੈਟ। ਇੱਕ ਅੱਧਾ ਇੱਥੇ ਪਾ ਦਿੰਦੇ ਹਾਂ। ਹੁਣ ਉੱਤੇ ਜਾਣਾ ਸੀ ਤੇ ਪੌੜੀ ਤੇ ਹੈਗੀ ਨਹੀਂ, ਕਿੱਧਰ ਦੀ ਜਾਈਏ? ਪੌੜੀ ਤੇ ਹੈਗੀ ਨਹੀਂ, ਚੱਲ ਐਂ ਦੀ ਚੜ੍ਹ ਜਾ। ਉਦਾਂ ਹੀ
ਪੌੜੀ ਤੇ ਲਾ ਲੈਂਦਾ।
ਲੱਥ ਗਈ, ਲੱਥ ਗਈ ਆ, ਲੱਥ ਗਈ ਪੌੜੀ।
ਨਹੀਂ ਨਹੀਂ ਲੱਥੀ ਤੂੰ ਚੱਲ।
ਮੈਂ ਕਹਿਣ ਡਿਆ ਜਰ
ਆਹ ਦਸ ਵਿਚਕਾਰ ਹੈਗੀ ਆ। ਆਹ ਉੱਤੇ ਕਰੀ ਬੰਨੀ ਦੇ ਵਿੱਚ
ਹੁਣ ਗਾੜੀ ਅਗਲੇ।
ਤੈਨੂੰ ਮੈਂ ਕਿਹਾ ਇੱਥੇ ਕੋਈ ਨਾਲ ਤੇਰੇ ਹੁੰਦਾ ਨਾ। ਹੁਣ ਫਿਰ ਫੜ ਇੱਕ ਮਿੰਟ। ਆਹੋ।
ਉਹ ਮੈਂ ਤੇ ਇੱਥੇ ਹੀ ਆ,
ਪਰ ਅਸੀਂ ਤੋਂ ਥੱਲੇ ਫੜ ਨਹੀਂ ਇਦਾਂ ਇੱਥੋਂ ਪਕਾ ਕੇ ਜਦੋਂ ਮੁੜ ਕੇ ਹਾਏ ਮੇਰੇ ਕੰਨ ਪਰ ਪੈ ਗਿਆ।
ਮੈਂ ਤੇ ਬਾਹੂਬਲੀ ਆ। ਇਧਰ ਰੱਖੋ, ਇੱਕ ਹੱਥ ਨਾਲ, ਇੱਕ ਹੱਥ ਨਾਲ ਵੇਲ ਫੜੀ ਆ।
ਨਹੀਂ ਨਹੀਂ
ਉਹ ਕੀ ਬਣ ਡਿਆ ਵਾ। ਇਧਰ ਰੱਖੋ, ਫੁੱਲ ਹੀ ਬੀਬੀਆਂ ਜ਼ੋਰ ਲਾਉਂਦੀਆਂ ਵਾ।
ਮੈਂ ਉਹਨੇ ਚੜਨਾ ਕਿੱਧਰ ਦੀ?
ਵੇਲ ਬਹੁਤ ਹੀ ਭਾਰੀ ਹੈ ਤੇ ਚਾਚਾ ਜੀ ਵੀ ਤਾਂ ਆਉਣ ਲੱਗੇ ਆ।
ਇੱਕ ਮਿੰਟ ਕੋਈ ਨਹੀਂ ਪੌੜੀ ਨੂੰ
ਉਹ ਕੋਈ ਨਹੀਂ ਹੁੰਦਾ, ਰੁਕ ਜਾ ਇੱਕ ਮਿੰਟ, ਇਸ ਤਰ੍ਹਾਂ ਰੱਖੋ, ਮੈਂ ਇੱਕ ਮਿੰਟ। ਧਿਆਨ ਨਾਲ ਚਾਚਾ ਜੀ, ਧਿਆਨ ਨਾਲ। ਐਨੂੰ ਆ ਜਾਓ, ਐਨੂੰ ਆ ਜਾਓ, ਹੱਥ ਪਾ ਲਓ।
ਚਾਚਾ ਸ਼ਕਤੀਮਾਨ ਬਣਦਾ ਹੀ ਤੇ ਉਹ ਮੈਨੂੰ ਆਖਣਾ ਨਹਾਉਣਾ ਵਾ ਤੇ ਲੇਟ ਹੋਇਆ।
ਧਿਆਨ ਨਾਲ, ਧਿਆਨ ਨਾਲ।
ਆਹ ਕੱਢ ਦੋ, ਆਹ ਕੱਢ ਦੋ, ਨਹੀਂ ਕੱਢ ਦਈਏ। ਆ ਪੌੜੀ ਤਾਂ ਨੂੰ ਖੜੋ, ਖਿੱਚੋ ਇੱਕ ਮਿੰਟ ਪੌੜੀ।
ਪੌੜੀ ਲਾ ਲਓ ਹੁਣ।
ਗੁਰਪ੍ਰੀਤ, ਪੌੜੀ ਨੂੰ ਹੱਥ ਪਾ,
ਬੱਲੇ,
ਪੌੜੀ ਨੂੰ ਹੱਥ ਪਾ ਗੁਰਪ੍ਰੀਤ, ਇੱਕ ਮਿੰਟ ਪੌੜੀ ਨੂੰ ਹੱਥ ਪਾ।
ਰੁਕ ਜਾਓ, ਚਲੋ
ਜਾ ਉਹ ਏਦਾਂ ਪੌੜੀ ਨੂੰ ਚੱਲ ਤੂੰ ਛੱਡ ਦੇ।
ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਪੌੜੀ ਪੌੜੀ ਛੱਡ ਦੋ, ਪੌੜੀ ਕੱਢ ਲਓ, ਪੌੜੀ ਕੱਢ ਲਓ, ਪੌੜੀ ਕੱਢ ਲਓ।
ਲਾ ਕੇ ਖਿੱਚ ਲਓ।
ਰੁਕ ਜਾਓ, ਹਾਂ ਕੱਢ ਲਓ, ਹਾਂ ਚਲੋ ਚਲੋ ਜੀ। ਆ ਵੀ ਫੜਿਓ, ਬਸ ਇੱਥੇ ਫੜ ਕੇ ਰੱਖਿਓ ਤੁਸੀਂ, ਯਾਰ ਰੱਸੇ ਫੜ ਕੇ ਰੱਖਿਓ।
ਲੱਤ ਛੱਡੋ ਤੁਸੀਂ, ਥੱਲੇ ਉਤਰ ਥਾਂ ਪਾਈਏ, ਥਾਂ ਛੱਡੋ।
ਚਲੋ
ਉਹ ਚੱਲ
ਚਲ ਆ ਜੀ।
ਟਿਕਾਣਾ ਆ
ਚੱਲ
ਇੱਥੇ। ਹੁਣ ਇਹਨੂੰ ਨਾ ਥੱਲਿਓਂ ਕੱਟਣੀ ਪੈਣੀ ਹੈ ਕਿਉਂਕਿ ਭਾਰੀ ਬਹੁਤ ਹੋ ਗਈ।
ਇੱਕੋ ਮਿੰਟ।
ਚੱਲ ਛੱਡ ਦੀ ਹੁਣ ਭਰਾਵਾ, ਉਹ ਤਾਂ ਨੂੰ ਲੈ ਜਾ ਰਾਇਆ ਥੱਲੇ ਵਾਲਾ ਗੁਰਪ੍ਰੀਤ। ਹਾਂ ਹਾਂ,
ਚਲੋ ਹੋਰ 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 ਜ਼ੋਰ ਲਾਓ ਮਾੜਾ ਜਿਹਾ।
ਬਸ
ਲੋ ਜਾ।
ਚਲੋ ਹੋਰ। ਆ ਵੇਖੋ ਤੁਹਾਡੇ ਸਾਹਮਣੇ ਵੇਲ ਅਸੀਂ ਜਿਹੜੀ ਡਿੱਗੀ ਸੀ ਉਹ ਟੰਗਤੀ ਆ। ਵੇਖੋ ਕਿੱਡੀ ਵਧੀਆ ਲੱਗਣ ਦੀ ਆ। ਆ ਮਾੜੀ ਵੇਲ ਦਿਖਾ ਦਿਓ। ਫੁੱਲ ਫੁੱਲ ਝੜੇ ਤਾਂ ਨਹੀਂ ਆ ਜਿਹੜੇ ਗਲੀ 'ਚ ਡਿੱਗੇ, ਇਹ ਵੀ ਵਿਖਾ ਦਿਓ। ਸਭ ਸਹੀ ਹੋ ਗਏ ਆ। ਧਿਆਨ ਨਾਲ ਜਾਇਓ ਹੁਣ। ਲਓ ਜੀ ਚਾਚਾ ਜੀ ਉਤਰਨ ਲੱਗੇ ਥੱਲੇ। ਕੰਡੇ ਬੜੇ ਵੱਜੇ ਆ, ਆਵੇ ਕੰਡੇ ਵੱਜੇ।
ਆ ਥੱਲੇ ਥੱਲੇ ਕਰਦੇ ਵੇ ਹੁਣੇ।
ਵੇਖੋ ਆਡੀਅੰਸ ਕਿੰਨੀ ਆ ਗਈ ਆ। ਸਵੇਰੇ ਕੋਈ ਵੀ ਨਹੀਂ ਹੈਗਾ, ਪਰ ਚਾਚਾ ਜੀ ਨਾ ਆਉਂਦੇ। ਚਾਚਾ ਜੀ ਇੱਕ ਮਿੰਟ ਆ ਰੁਕਿਓ, ਆ ਵਿਖਾਈ ਇੱਕ ਮਿੰਟ ਵੀਰੇ। ਆਵੇ ਕੰਡੇ ਵੱਜੇ ਚਾਚਾ ਜੀ ਦੇ, ਕੰਡੇ ਵੱਜ ਗਏ ਵਿਚਾਰਿਆਂ ਦੇ।
ਪੌੜੀ ਲਾ ਕੇ ਆੜੇ ਖਰਾਬ ਜੇ ਨਹੀਂ ਹੋਣੇ ਫੁੱਲ ਆ ਸਾਰੇ ਕੱਟ ਦੇ ਥੱਲੇ ਥੱਲੇ।
ਹਾਂਜੀ ਹਾਂਜੀ, ਫੁੱਲ ਕੱਟ ਦੇਣਾ। ਮੰਮੀ ਕਹਿੰਦੇ ਆ ਵੀ ਪੌੜੀ ਲਾ ਕੇ ਆ ਜਿਹੜੇ ਥੱਲੇ ਥੱਲੇ ਵਾਲੇ ਫੁੱਲ ਆ ਨਾ, ਇਹ ਸਾਰੇ ਕੱਟ ਦੇ। ਆ ਜਿਹੜੇ ਓਏ ਇੱਥੋਂ ਤੇ ਜ਼ਿਆਦਾ ਚੁੱਕਤੀ ਆਪਾਂ,
ਆਹੋ,
ਇੱਥੋਂ ਤੇ ਜ਼ਿਆਦਾ ਚੁੱਕਤੀ ਆ।
ਚੰਗਾ ਸਗੋਂ।
ਆ ਜਿਹੜੇ ਆ ਇੰਨੇ ਇੰਨੇ ਕੱਟ ਦਿੰਦੇ ਆ ਨਾ ਮੰਮੀ, ਕੱਟ ਦਿੰਦੇ ਆ। ਵਿਚਾਰੇ ਕਈ ਪੰਛੀਆਂ ਦੇ ਇਹਦੇ ਵਿੱਚ ਆਲਣੇ ਉਲਣੇ ਸੀ। ਚੱਲ ਕੋਈ ਨਹੀਂ, ਫੇਰ ਹੋ ਜਾਣਗੇ ਨਾ ਆਲਣੇ ਉਲਣੇ।
ਹੋ ਜਾਣੀ ਵਾਧੂ ਪੁੰਗਰ ਜਾਣੀ ਆ।
ਤੇ ਸੋਹਣੀ ਲੱਗਣ ਦਾ ਵੀ ਮੰਮੀ ਵੇਲ ਤਾਂ ਚੁੱਕ ਕੇ। ਤੇ ਹਨੇਰੀ ਕਾਰਨ ਹੋਰ ਵੀ ਉਹਨੇ ਵੇਲ ਨੇ ਆਹ ਬੂਟੇ ਖਰਾਬ ਕੀਤੇ ਸਾਡੇ, ਟੇਢੇ ਮੇਢੇ ਕਰਤੇ। ਹੋਰ ਤਾਂ ਨਹੀਂ ਕੁਛ ਟੁੱਟਾ, ਬਚਾਅ ਹੋ ਗਿਆ। ਆਹ ਆਹ ਵਾ ਮਾੜਾ ਮੋੜ ਜੀਆਂ ਰਗੜਾ ਰੂੜਾਂ ਜਿਹੀਆਂ ਛਿੱਲੀਆਂ ਛਿੱਲੀਆਂ ਗਈਆਂ ਜਿਹੜੀਆਂ ਵਾ। ਆਹ ਵੇਖੋ ਮੰਮੀ ਕਿੰਨੀ ਹਨੇਰੀ ਆਈ ਹੋਊਗੀ ਹਨਾ। ਮੈਂ ਲਿਆਣ ਕੇ ਫਿਰ ਪੌੜੀ ਹੁਣ ਕੱਢਦਾ ਕੱਢਦਾ ਵਾਂ। ਵੇਲ ਤੇ ਆਪਾਂ ਟੰਗਤੀ ਆ ਤੇ ਹੁਣ ਇਹਨੂੰ ਮਾੜਾ ਮਾੜਾ ਆਪਾਂ ਕੱਟ ਦਈਏ। ਪੌੜੀ ਨੇ ਵੀ ਬਥੇਰਾ ਸਾਥ ਦਿੱਤਾ ਰਾਤ। ਤੇ ਕਟਰ ਕਿੱਥੇ ਮੰਮੀ? ਆ ਪਿਆ ਕਟਰ। ਹੁਣ ਮੈਂ ਲੱਗਾ ਵਾਂ ਵੇਲ ਕੱਟਣ।
ਮਿੱਤਰੋ, ਫਾਈਨਲੀ ਆਪਣੀ ਜਿਹੜੀ ਆ ਵੇਲ ਆ ਨਾ ਜਿਹੜੀ, ਉਹ ਬਿਲਕੁਲ ਪਰਫੈਕਟ ਟੰਗੀ ਗਈ ਆ ਤੇ ਥੱਲੇ ਆ ਖਲਾਰਾ ਖਲੂਰਾ ਪੈ ਚੁੱਕਾ ਵਾ, ਪਰ ਜਿਹੜੀ ਵੇਲ ਆ ਇਹਨੂੰ ਕੁਛ ਨਹੀਂ ਹੋਇਆ। ਅਸੀਂ ਵੇਖ ਲਿਆ, ਚੈੱਕ ਚੁੱਕ ਕਰ ਲਿਆ, ਇਹ ਬਸ ਥੱਲੇ ਲਿਪ ਗਈ ਸੀ, ਡਿੱਗ ਪਈ ਸੀ ਤੇ ਸੈੱਟ ਹੋ ਗਈ ਆ। ਹੁਣ ਸਾਨੂੰ ਬਹੁਤ ਖੁਸ਼ੀ ਆ ਤੇ ਮੈਨੂੰ ਸਾਹ ਚੜ ਗਿਆ ਵਾ। ਇੱਕੋ ਹੱਥ ਨਾਲ ਮੈਂ ਪੌੜੀ ਚੁੱਕ ਲੈਣਾ, ਵੇਖ ਲਓ ਮੇਰੇ ਤੇ ਕਿੰਨੀ ਜਾਨ ਆ। ਓਹੋ, ਕਿਤੇ ਮੰਮੀ ਇੱਧਰੋਂ ਨਾ ਗਾਲਾਂ ਕੱਢਣ ਲੱਗ ਪੈਣਾ। ਹੁਣ ਮੈਂ ਨਹਾ ਨੂੰ ਲਵਾਂ, ਕੰਮ ਕਰਨ ਆ ਸਵੇਰ ਦਾ ਥੱਕ ਗਿਆ ਵਾਂ ਤੇ ਬਾਕੀ ਸਫਾਈ ਸਫੂਈ ਆਪੇ ਮੰਮੀ ਨੇ ਕਰ ਲੈਣੀ। ਲੋ ਜੀ, ਮੈਂ ਕਿਤੇ ਗਿਆ ਹਾਂ ਤੇ ਆ ਆਪਣੀ ਵੇਲ ਚੁੱਕਤੀ ਆ ਬਿਲਕੁਲ ਵਧੀਆ ਤਰ੍ਹਾਂ, ਐ ਵਧੀਆ ਘੈਂਟ। ਤੇ ਰੱਸਾ ਵੀ ਹੁਣ ਐਰਕੀ ਮਜ਼ਬੂਤ ਪਾਇਆ ਵਾ ਤੇ ਥੱਲੋਂ ਵੀ ਮੰਮੀ ਨੇ ਬਿਲਕੁਲ ਸਾਫ਼ ਕਰਤਾ ਤੇ ਉਹ ਰੱਸਾ ਪਾਇਆ ਜੀ ਹਰੇ ਰੰਗ ਦਾ। ਤੇ ਫਿਰ ਕਿਤੇ ਜਦੋਂ ਕਿਤੇ ਲੱਗਾ ਦਾ ਟਾਈਮ, ਜਦੋਂ ਕਿਤੇ ਲੱਗਾ ਤੇ ਇਹਨੂੰ ਹੋਰ ਵਧੀਆ ਸੈੱਟ ਕਰ ਦੇਣਾ, ਇੱਕ ਅੱਧਾ ਹੋਰ ਰੱਸਾ ਪਾ ਦੇਣਾ ਜਿਹੜੀ ਇਹ ਡਿੱਗ ਨਾ ਸਕੇ, ਕਿਉਂਕਿ ਭਾਰੀ ਹੋ ਜਾਂਦੀ ਹੌਲੀ ਹੌਲੀ। ਹੁਣ ਥੋੜ੍ਹੀ ਝਾੜਤੀ ਆ ਨਾ ਨਾਲੋਂ ਤੇ ਸੈੱਟ ਹੋ ਗਿਆ। ਤੇ ਇਹ ਹੀ ਆਪਣਾ ਅੱਜ ਦਾ ਵਲੌਗ, ਤੇ ਚੰਗਾ ਲੱਗਾ ਤੇ ਲਾਈਕ ਮਾਰ ਦਿਓ, ਸਬਸਕ੍ਰਾਈਬ ਕਰ ਲਿਓ। ਬਾਏ ਬਾਏ, ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਅਗਲੇ ਵਲੌਗ।